ਜ਼ਿਲ੍ਹਾ ਫਾਜ਼ਿਲਕਾ ਦੇ ਸਤਲੁਜ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਇੰਨੀ ਦਿਨੀ ਸਤਲੁਜ ਵਿੱਚ ਆਏ ਹੜ੍ਹਾਂ ਦੇ ਪਾਣੀ ਦੇ ਨਾਲ ਹਾਲਾਤ ਚਿੰਤਾਜਨਕ ਬਣੇ ਨੇ, ਲੋਕ ਡਰ ਦੇ ਸਾਏ ਹੇਠ ਨੇ। ਪੰਜਾਬ ਸਮੇਤ ਹਿਮਾਚਲ ਦੇ ਵਿੱਚ ਹੋ ਰਹੀ ਬਰਸਾਤ ਤੋਂ ਬਾਅਦ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਜਿਸ ਦੇ ਨਾਲ ਸਰਹੱਦੀ ਇਲਾਕਿਆਂ ਦੇ ਵਿੱਚ ਵਸੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਜ਼ਿਲ੍ਹਾ ਫਾਜ਼ਿਲਕਾ ਦੇ ਸਰਹੱਦੀ ਪਿੰਡ ਢਾਣੀ ਸੰਦਾ ਸਿੰਘ, ਗੁਲਾਬਾ ਭੈਣੀ, ਰੇਤੇ ਵਾਲੀ ਭੈਣੀ ਆਦਿ ਪਿੰਡਾਂ ਦੇ ਖੇਤਾਂ ਵਿੱਚ ਕਈ ਫੁੱਟ ਪਾਣੀ ਪਹੁੰਚ ਗਿਆ, ਜਿਸ ਦੇ ਨਾਲ ਤਕਰੀਬਨ ਇੱਕ ਹਜ਼ਾਰ ਏਕੜ ਫਸਲ ਜਲਮਗਨ ਹੋ ਗਈ ਹੈ। ਇਹਨਾਂ ਇਲਾਕਿਆਂ ਵਿੱਚ ਵਸਦੇ ਲੋਕ ਲਗਾਤਾਰ ਵੱਧ ਰਹੇ ਪਾਣੀ ਦੇ ਪੱਧਰ ਤੋਂ ਡਰ ਦੇ ਸਾਏ ਹੇਠ ਹਨ ਅਤੇ ਆਪਣਾ ਸਮਾਨ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਲੈ ਕੇ ਜਾਣ ਦੀ ਤਿਆਰੀ ਕਰ ਰਹੇ ਹਨ। JALALABAD ਤੋਂ ਰੇਤੇ ਵਾਲੀ ਭੈਣੀ ਆਪਣੀ ਭੈਣ ਨੂੰ ਮਿਲਣ ਗਏ ਸ਼ਖਸ ਨੇ ਦੱਸਿਆ ਕਿ ਉਹ ਰੋਜ਼ ਡੇਢ ਦੋ ਫੁੱਟ ਪਾਣੀ ਵਧਦਾ ਹੋਇਆ ਦੇਖ ਰਹੇ ਨੇ, ਜਿਸ ਦੇ ਚਲਦਿਆਂ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਨੂੰ ਬੁਲਾ ਕੇ ਆਪਣਾ ਜ਼ਰੂਰੀ ਸਮਾਨ ਟਰੈਕਟਰ ਟਰਾਲੀਆਂ ਤੋਂ ਲੋਡ ਕਰ ਇੱਥੋਂ ਲਿਜਾਣ ਦੀ ਤਿਆਰੀ 'ਚ ਨੇ। ਇੱਥੇ ਜ਼ਿਕਰਯੋਗ ਹੈ ਕਿ ਜਿਨ੍ਹਾਂ ਲੋਕਾਂ ਨਾਲ ਗੱਲਬਾਤ ਕੀਤੀ ਗਈ, ਹਰ ਇੱਕ ਦਾ ਇਹੀ ਕਹਿਣਾ ਸੀ ਕਿ ਪ੍ਰਸ਼ਾਸਨ ਨੇ ਹਜੇ ਤੱਕ ਉਹਨਾਂ ਦੀ ਸਾਰ ਨਹੀਂ ਲਈ। ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਇਲਾਕਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਅਲਰਟ ਵੀ ਜਾਰੀ ਨਹੀਂ ਕੀਤਾ ਗਿਆ ਹੈ।
ਮੇਰਾ ਨਾਮ ਜਸਵੰਤ ਸਿੰਘ ਜੀ, ਮੈਂ JALALABAD ਦਾ ਰਹਿਣ ਵਾਲਾ।
ਅੱਛਾ, ਹਾਂਜੀ।
ਸਾਡੇ ਇੱਥੇ ਰਿਸ਼ਤੇਦਾਰ ਹੈਗੇ ਆ ਗੁਲਾਬਾ ਭੈਣੀ ਸਾਡੇ, ਮੇਰੇ ਭੈਣ ਰਹਿੰਦੇ ਆ।
ਜੀ। ਜੀ।
ਸਾਨੂੰ ਦੋ ਤਿੰਨ ਦਿਨਾਂ ਤੋਂ ਪਤਾ ਲੱਗ ਰਿਹਾ ਵੀ ਪਾਣੀ ਬੜਾ ਵੱਧ ਰਿਹਾ।
ਹੂੰ।
ਉਹ ਸਾਨੂੰ ਕਹਿ ਰਹੇ ਸੀ ਵੀ ਸਾਡੇ ਕੋਲ ਆਓ, ਅਸੀਂ ਸਮਾਨ ਸਾਰਾ ਕੱਢ ਕੱਢਣਾ, ਸਾਡੇ ਨਾਲ ਆ ਕੇ ਸਮਾਨ ਸਮੂਨ ਕਢਾ ਜਾਓ।
ਹੂੰ।
ਅਸੀਂ ਇਸ ਲਈ ਉਹਨਾਂ ਦਾ ਪਤਾ ਲੈਣ ਆਏ ਆ ਅੱਜ ਵੀ ਪਾਣੀ ਕਿੰਨਾ ਕੁ ਵੱਧ ਗਿਆ।
ਹੂੰ। ਹੂੰ।
ਪਾਣੀ ਇਸ ਟਾਈਮ ਉਹਨਾਂ ਦੇ ਜ਼ਮੀਨ ਦੇ ਵਿੱਚ ਤਾਂ ਵੜ ਚੁੱਕਿਆ ਹੈ।
ਅੱਛਾ।
ਉਹਨਾਂ ਨੂੰ ਸ਼ਾਇਦ ਕੱਲ ਤੱਕ ਜਾਂ ਪਰਸੋਂ ਤੱਕ ਸਮਾਨ ਕੱਢਣਾ ਪੈ ਜਾਵੇ। ਅੱਜ ਮੈਂ ਉਸ ਹਾਲਾਤ ਦਾ ਪਤਾ ਲੈ ਕੇ ਚੱਲਿਆ ਸੀ, ਮੈਂ ਕਿਹਾ ਚੱਲ ਪੁੱਛਾਂ, ਹਾਲ ਚਾਲ ਪੁੱਛਿਆ ਨਾ।
ਹੂੰ। ਹੂੰ।
ਤੁਹਾਡੇ ਕੀ ਲੱਗਦੇ ਨੇ?
ਮੇਰੀ ਭੈਣ ਹੈ। ਹਾਂਜੀ, ਤਿਆਰੀ ਹੈ ਬਸ ਉਹ ਸਮਾਨ ਦੀ ਤਿਆਰੀ ਹੈ ਕੱਢਣ ਦੀ ਹੁਣ ਤਾਂ, ਕਿਉਂਕਿ ਪ੍ਰਸ਼ਾਸਨ ਤਾਂ ਕੁਝ ਕਰ ਨਹੀਂ ਰਿਹਾ।
ਅੱਛਾ, ਤਿਆਰੀ ਕਿਸ ਤਰ੍ਹਾਂ ਦੀ ਹੁਣ ਉਹਨਾਂ ਦੀ? ਹੂੰ। ਹੂੰ।
ਪ੍ਰਸ਼ਾਸਨ ਤਾਂ ਅਜੇ ਤੱਕ ਹਾਲ ਚਾਲ ਨਹੀਂ ਪੁੱਛਣ ਆਇਆ ਉਹਨਾਂ ਦਾ ਵੀ ਤੁਹਾਡੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹੂੰ। ਹੂੰ।
ਉਹ ਬਸ ਉਹਨਾਂ ਦੀ ਜ਼ਮੀਨ ਫਸਲਾਂ ਤਾਂ ਗੁੱਲ ਹੋ ਚੁੱਕੀਆਂ ਨੇ।
ਕਿੰਨੇ ਕੁ ਇਲਾਕੇ 'ਚ ਪਾਣੀ ਆਇਆ ਜੀ?
ਇਹ ਇਲਾਕਾ ਹੀ ਸਾਰਾ ਰੇਤੇ ਵਾਲੀ ਪੈਣੀ ਹੋ ਗਿਆ, ਸੱਦਾ ਸਿੰਘ ਹੋ ਗਿਆ, ਗੁਲਾਬਾ ਹੋ ਗਿਆ, ਨਾਲ ਸਾਰੇ ਜ਼ਮੀਨਾਂ ਘੱਟੋ ਘੱਟ ਵੀ ਇੱਥੇ ਹਜ਼ਾਰ ਕਿੱਲਾ ਤਾਂ ਜਿਹੜਾ ਤਬਾਹ ਹੋ ਚੁੱਕਿਆ ਹੈ।
ਅੱਛਾ।
ਹਾਂਜੀ, ਇਹ ਅੱਜ ਤਿੰਨ ਦਿਨ ਹੋ ਗਿਆ ਜੀ।
ਇਹ ਕਦੋਂ ਵਧਿਆ ਪਾਣੀ?
ਸਾਨੂੰ ਤਿੰਨ ਦਿਨ ਪਹਿਲਾਂ ਫੋਨ ਆ ਗਿਆ ਵੀ ਪਾਣੀ ਸਾਡੇ ਨੇੜੇ ਪਹੁੰਚ ਚੁੱਕਿਆ ਹੈ, ਵੀ ਸਾਨੂੰ ਆਓ, ਸਾਨੂੰ ਸ਼ਾਇਦ ਸਮਾਨ ਕੱਢਣਾ ਪਵੇ, ਸਾਡੀ ਮਦਦ ਕਰੋ। ਇਸ ਲਈ
ਤੁਸੀਂ ਫਿਰ ਕਿਹਦੇ ਤੇ ਆਏ ਹੋ, ਕਿੱਥੇ ਲੈ ਕੇ ਜਾਓਗੇ ਸਮਾਨ?
ਹੁਣ ਤਾਂ ਇੱਕ ਵਾਰੀ ਮੋਟਰਸਾਈਕਲ ਤੇ ਆਏ ਆ, ਹੁਣ ਸ਼ਾਮ ਤੱਕ ਵੇਖਦੇ ਆ, ਕੋਈ ਸੰਦ ਦਾ ਬੰਦੋਬਸਤ ਕਰਦੇ ਆ, ਕੋਈ ਟਰੈਕਟਰ ਟਰਾਲੀ ਵਗੈਰਾ ਲਿਆਣੇ ਆ, ਉਹਨਾਂ ਨੂੰ ਫਿਰ ਉੱਥੋਂ ਕੱਢਦੇ ਆ।
JALALABAD ਲੈ ਕੇ ਜਾਓ?
ਹਾਂ, JALALABAD ਲੈ ਕੇ ਜਾਵਾਂਗੇ। ਹੋਰ ਸ- ਇੱਥੇ ਸਰਕਾਰਾਂ ਕਿਹੜੀ ਹੈਗੀਆਂ ਨਾਲੇ ਕੋਲ ਰੱਖ ਲੈਣਗੀਆਂ। ਰਿਸ਼ਤੇਦਾਰ ਹੀ ਹੁੰਦੇ ਆ ਸਾਰੇ, ਭੈਣ ਭਰਾ ਹੁੰਦੇ ਆ ਜਿਹੜੇ ਆਪਣੇ ਆਪਣੇ ਜਿਹੜੇ ਪਾਣੀ ਵਿੱਚ ਹੁੰਦੇ ਆ, ਉਹਨਾਂ ਨੂੰ ਕੱਢ ਕੇ ਆਦੇ ਕੋਲ ਲੈ ਜਾਂਦੇ ਆ।
ਤੁਹਾਡਾ ਕੀ ਨਾਮ ਹੈ?
ਜਸਵੰਤ ਸਿੰਘ ਹੈ ਮੇਰਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਸ਼ੇਰ ਸਿੰਘ, ਪਿੰਡ ਨੂਰਸ਼ਾਹ,
ਦੋ ਸੌ ਤਾਰ
ਤੇ ਆਹ ਜਿਹੜੇ ਪੱਠੇ ਤੁਸੀਂ ਲੈ ਕੇ ਆਉਂਦੇ ਨੇ ਬੜੇ ਔਖੇ, ਇਹ ਡੁੱਬ ਗਏ ਆ ਬਾਹਰ, ਕੀ ਗੱਲ ਹੈ?
ਤਾਰ। ਇਹ ਪੱਠੇ ਆ, ਸਾਰੀ ਫਸਲ ਡੁੱਬੀ ਪਈ ਹੈ ਜੀ।
ਸਾਰੀ ਸੁਆਹ ਹੋ ਗਈ।
ਤੇ ਆ ਪੱਠੇ ਹੀ ਹੈਗੇ ਨੇ ਕਿਹੜੇ ਮਾੜੇ ਮੋਟੇ ਬਸ ਲਈਆਂ ਨੇ।
ਵੱਢ ਕੇ ਵਿੱਚੋਂ ਪਾਣੀ ਦੇ ਲਈਆਂ ਨੇ।
ਬੜੇ ਔਖੇ ਟੱਪੇ ਆ ਬੇੜੀ ਤੇ, ਵਹਿਣ ਪੂਰਾ ਵਗਦਾ ਪਿਆ ਹੈ। ਹੋਰ ਕਿਸੇ ਦੇ ਵੱਸ ਥੋੜੀ ਹੈ, ਇਹ ਕੁਦਰਤ ਦੀ ਖੇਡ ਹੈ।
ਪਾਣੀ ਅੱਗੇ ਨੂੰ ਵਧਿਆ ਜਾਂ ਘਟਿਆ
ਪਾਣੀ ਅੱਗੇ
ਪਾਣੀ ਵਧਿਆ ਜੀ,
ਜੀ?
ਨੂੰ ਵਧਿਆ ਹੈ।
ਪਾਣੀ ਵਧਿਆ ਹੈ, ਪਾਣੀ ਵਧ ਚੁੱਕਾ ਹੈ।
ਹੁਣ ਕਿਸੇ ਦੇ ਰੋਸ ਦਈਏ ਪ੍ਰਸ਼ਾਸਨ ਤੇ ਜਾਂ ਕਿਸੇ ਹੋਰ ਕਿਸੇ ਦੇ ਦਈਏ, ਇਹ ਕੁਦਰਤ ਦੀ ਖੇਡ ਹੈ, ਉਹ ਕਿਸੇ ਦੇ ਵੱਸ ਹੈ ਕਿਸੇ ਵਿਚਾਰੇ ਦੇ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂ, ਸਾਨੂੰ ਤੇ ਸਾਨੂੰ ਸਰਕਾਰ ਕੋਈ ਨਾ ਕੋਈ ਅਮਦਾਦ ਕਰੇ।
ਸਰਕਾਰ ਤੋਂ ਕੀ ਮੰਗ ਹੈ ਵੀ ਬ-
ਬੋਲ। ਅੱਜ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਕੀ ਮੰਗ ਕਰਨੀ? ਇੱਕ ਵਾਰੀ ਆਪ ਦੀ ਬਚਣ ਦੀ ਗਲੀ ਕਰੋ। ਸਰਕਾਰ ਤਾਂ ਪਿੱਛੇ ਸੋਚੇ ਹੀ ਦੀ, ਸਰਕਾਰ ਤਾਂ ਪਿੱਛੇ ਸੋਚੇ ਦੀ, ਪਹਿਲੇ ਆਪ ਦੀ ਬਚਣ ਦੀ ਗਲੀ ਕਰੋ। ਆ ਪੱਠੇ ਡੱਠਾ ਤੇ ਆ ਤੇ ਵੇਖ ਲਵਣ ਕਿਹੜਾ ਮਾੜਾ ਮੋਟਾ ਪੱਠੇ ਪੁੱਠੇ ਦੇਵਣ ਤੇ।
ਇਹ ਕਿੰਨੀ ਕੁ ਜ਼ਮੀਨ ਹੈ ਜਿਹੜੀ ਅੰਦਰ ਹੈ, ਜਿਹੜੀ ਡੁੱਬ ਚੁੱਕੀ ਆ?
ਇਹ ਅੰਦਰ ਦੋ ਸੌ ਕਿੱਲਾ ਤਾਂ ਡੁੱਬ ਗਿਆ ਹੈ।
ਅੱਛਾ,
ਲਾਭੇ ਤੱਕ ਪਾਣੀ ਪਹੁੰਚ
ਹੁਣ ਮੈਂ ਸਾਰਾ ਘੁੰਮ ਤੇ ਆਇਆ, ਪਾਣੀ ਦੇ ਵਿੱਚ ਉੱਠ ਗਿਆ ਬੇੜੀ ਤੇ
ਠੀਕ ਹੈ।
ਅਸੀਂ।
ਮੈਂ ਡਾਕਟਰ ਰਾਜ ਨੂਰ ਸ਼ਾਹ, ਮੈਂਬਰ ਪੰਚਾਇਤ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਫਾਜ਼ਿਲਕਾ ਤੋਂ। ਅਸੀਂ ਪਿੰਡ ਨੂਰ ਸ਼ਾਹ ਤੋਂ ਬੋਲ ਰਹੇ ਹਾਂ, ਆਪਣੇ ਖਵਾਜੇ ਪੀਰ ਦੇ ਮੰਦਿਰ ਦੇ ਕੋਲ। ਆਹ ਦੇਖੋ, ਅਹ ਦਰਿਆ ਕਾਫੀ ਚੜ੍ਹਿਆ ਅੱਗੇ ਤੋਂ, ਰਾਤ ਤੋਂ ਵੀ ਅਹ ਫੁੱਟ ਡੇਢ ਚੜ੍ਹ ਗਿਆ ਆ। ਹੁਣ ਤੁਸੀਂ ਦੇਖ ਹੀ ਰਹੇ ਹੋ ਬੇੜੀ ਤੇ ਕਿੰਨੇ ਗਰੀਬ ਬੰਦੇ ਬੇੜੀ ਤੇ ਪੱਠੇ ਵੱਢ ਕੇ ਬੇੜੀ ਤੇ ਲਿਆ ਕੇ ਬੜੇ ਔਖੇ ਔਖੇ ਹੋ ਕੇ ਆ ਪਾਣੀ ਅ, ਪਾਣੀ ਚੋਂ ਢੋ ਰਹੇ ਨੇ। ਹੁਣ ਪਾਣੀ ਦਾ ਪੱਧਰ ਵੱਧ ਗਿਆ, ਅੰਦਰ ਸਾਰੇ ਪਾਣੀ ਆ ਗਿਆ ਤਲਾ, ਸਾਰੀ ਜ਼ਮੀਨ ਡੁੱਬ ਚੁੱਕੀ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ ਸਾਨੂੰ ਬੇੜੀ ਤੇ ਜਾਂ ਜਦੋਂ ਪਾਣੀ ਉਤਰ ਜਾਵੇ ਸਾਨੂੰ ਪੁਲ ਬਣਾ ਕੇ ਦੇਣ।
ਪਿੰਡ ਨਵਾਂ ਹਸਤਾ ਜੀ।
ਅੱਛਾ,
ਹਾਂਜੀ।
ਕੀ ਨਾਂ ਕੀ ਤੁਹਾਡਾ?
ਮਨਜੀਤ ਕੌਰ।
ਅੱਛਾ, ਕਿ
ਤੇ ਫਿਰ ਇੱਥੇ ਕੀ ਦੇਖਣ ਆਏ ਹੋ? ਇਹ ਪ- ਪੁਲ ਹੈਗਾ ਜਿਹੜਾ ਹੈ ਸਤਲੁਜ ਦਾ?
ਹਾਂਜੀ ਹਾਂਜੀ, ਪੁਲ ਦੇਖਣ, ਹਾਂਜੀ, ਸਤਲੁਜ ਦਰਿਆ ਦਾ ਪੁਲ ਹੈ, ਦੇਖਣ ਆਏ ਸੀਗੇ।
ਅੱਛਾ,
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਕੀ
ਸਰ, ਹਾਲਾਤ ਢਾਣੀਆਂ ਤੱਕ ਪਾਣੀ ਪਹੁੰਚ ਗਿਆ, ਸ- ਢਾਣੀ ਸੱਦਾ ਸਿੰਘ ਤੱਕ ਝੋਨੇ ਡੁੱਬਣੇ ਸ਼ੁਰੂ ਹੋ ਗਏ। ਹਾਂਜੀ।
ਤੇ ਫਿਰ ਕੀ ਖਤਰਾ ਕੀ ਲੱਗਦਾ ਸਾਰਾ?
ਖਤਰਾ ਲੱਗਦਾ ਹੈ ਵੀ ਕੱਲ ਨੂੰ ਹੋ ਸਕਦਾ ਹੈ ਪਾਣੀ ਹੋਰ ਵੱਧ ਜੇ ਤਾਂ ਪਾਣੀ ਪਾਣੀ ਹੋ ਜਾਏਗਾ ਸਾਰਾ ਏਰੀਆ, ਸਾਡਾ ਏਰੀਆ ਵੀ ਡੁੱਬ ਜਾਏਗਾ।
ਹੂੰ।
ਹਾਂਜੀ।
ਤੇ ਫਿਰ ਕਿਸ ਤਰ੍ਹਾਂ ਦਾ ਨੁਕਸਾਨ ਕਿਵੇਂ ਹੁੰਦਾ ਫਿਰ ਜਦੋਂ ਪਾਣੀ?
ਨੁਕਸਾਨ ਫਸਲਾਂ ਦਾ, ਅਹ ਪਸ਼ੂਆਂ ਦਾ, ਘਰਾਂ ਦਾ, ਹਰ ਤਰ੍ਹਾਂ ਦਾ ਨੁਕਸਾਨ ਹੋਏਗਾ। ਹਾਂਜੀ।
ਤੇ ਡਰ ਲੱਗਦਾ ਹੈ ਕਿ ਪਾਣੀ ਵਧੇਗਾ?
ਹਾਂਜੀ, ਡਰ ਲੱਗਦਾ ਹੈ।
ਅੱਛਾ,
ਇਹ ਪਿਛਲੇ ਦਿਨਾਂ ਦੀ ਗੱਲ ਕਰ ਲਈਏ ਤਾਂ ਪਿਛਲੇ ਦਿਨਾਂ ਦੇ ਮੁਤਾਬਕ ਕਦੋਂ ਇਹ ਪਾਣੀ ਵਧਿਆ ਜੀ?
ਇਹ ਪਾਣੀ ਲਗਭਗ ਦੋ ਤਿੰਨ ਦਿਨ ਪਹਿਲਾਂ ਵੱਧ ਰਿਹਾ ਪਾਣੀ, ਦੋ ਦਿਨ ਪਹਿਲਾਂ।
ਲਗਾਤਾਰ ਵੱਧ ਰਿਹਾ ਜੀ।
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਇੱਥੇ ਨਿਗਰਾਨੀ ਰੱਖਦੇ ਹੋ, ਇੱਥੇ ਗੇੜਾ ਮਾਰਦੇ ਹੋ?
ਤੇ ਤੁਹਾਡੇ
ਹਾਂਜੀ ਹਾਂਜੀ, ਗੇੜਾ ਮਾਰਨਾ ਪੈਂਦਾ ਸਾਨੂੰ।
ਹਾਂਜੀ, ਗੇੜਾ ਮਾਰਨਾ ਪੈਂਦਾ।
ਹਾਂਜੀ ਹਾਂਜੀ।
ਤੇ ਕੋਈ ਆਏ ਨਹੀਂ ਅਫਸਰ, ਕੋਈ ਅਧਿਕਾਰੀ, ਕੋਈ ਕੋਈ ਵੀ ਮਹਿਕਮੇ ਦਾ ਅਫਸਰ ਨਹੀਂ ਆਇਆ?
ਨਾ ਨਾ, ਅਜੇ ਤੱਕ ਤਾਂ ਕੋਈ ਨਹੀਂ ਆਇਆ। ਹਾਂ, ਨਹੀਂ ਆਇਆ ਸਰ।
ਕਿਹੜੇ ਪਿੰਡ ਦੇ ਤੁਸੀਂ ਰਹਿਣ ਵਾਲੇ ਹੋ?
ਅਸੀਂ ਨਵੇਂ ਹਸਤੇ ਤੋਂ।
ਕਿਹੜੇ, ਇਸ ਪਾਸੇ ਕਿ ਇਸ ਪਾਸੇ?
ਇਸ ਪਾਸੇ।
ਅੱਛਾ, ਤੇ ਤੁਹਾਨੂੰ ਵੀ ਖਤਰਾ ਹੈ?
ਹਾਂਜੀ, ਸਾਨੂੰ ਵੀ ਖਤਰਾ ਸਰ।
ਅੱਛਾ
ਪਾਣੀ ਜੇ ਲਗਾਤਾਰ ਵੱਧਦਾ ਰਿਹਾ, ਦੋ ਤਿੰਨ ਫੁੱਟ ਤੱਕ ਵੱਧਦਾ ਰਿਹਾ, ਤਾਂ ਸਾਨੂੰ ਵੀ ਖਤਰਾ ਹੈ।
ਅੱਛਾ, ਪਿਛਲੀ ਦੋ ਹਜ਼ਾਰ ਤੇਈ ਵਿੱਚ ਆਇਆ ਸੀ, ਉਦੋਂ ਵੀ ਪਿੰਡ ਦੇ ਅੰਦਰ ਪਹੁੰਚਿਆ ਸੀ ਪਾਣੀ ਤੁਹਾਡੇ?
ਹਾਂਜੀ। ਆ ਸਾਡੇ ਪਿੰਡ 'ਚ ਇਧਰੋਂ ਸੀਮਾ ਚੱਲ ਪਿਆ ਸੀਗਾ ਪਾਣੀ, ਇੱਧਰ ਵੀ ਚਲਾ ਗਿਆ ਸੀ ਨਵੇਂ ਹਸਤੇ ਸਾਈਡ ਤੇ। ਇਧਰ ਤਾਂ ਖਤਰਾ, ਨੁਕਸਾਨ ਸਾਰਾ ਹੋ ਹੀ ਗਿਆ ਸੀਗਾ। ਹਾਂਜੀ।
ਹੁਣ ਤੁਸੀਂ ਦਿਨ ਵਿੱਚ ਕਿੰਨੇ ਚੱਕਰ ਲਾਉਂਦੇ ਜੀ ਉੱਥੇ?
ਸਰ, ਦੋ ਤਾਂ ਹੁੰਦੇ ਹੀ ਆ ਚੱਕਰ।
ਅੱਛਾ ਜੀ।
ਹਾਂਜੀ ਹਾਂਜੀ।
ਕੋਈ ਟਾਈਮ ਮਿੱਥਿਆ ਕਿ ਇੰਨੇ ਵਜੇ ਜਾਣਾ?
ਨਹੀਂ ਨਹੀਂ, ਜਦੋਂ ਸਾਨੂੰ ਟਾਈਮ ਮਿਲਦਾ।
ਅੱਛਾ।
ਹਾਂਜੀ ਹਾਂਜੀ।